ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਕਾਲੂ ਤੇ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ। ਪਿੰਡ ਹੈਗਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਦੇਖੋ ਅੱਜ ਬਾਈ ਇਹਨਾਂ ਕੋਲੋਂ ਬਹੁਤ ਵੱਡੀਆਂ ਵੱਡੀਆਂ ਵਹਿੜਾਂ, ਉਹ ਵੀਹ ਪਲੱਸ ਦੇ ਲਗਭਗ। ਚਲੋ ਵਹਿੜਾਂ ਅੱਗੇ ਬਹੁਤ ਚੰਗੀਆਂ ਹੁੰਦੀਆਂ, ਐ ਕਿ ਸਾਰੀ ਵੈਰਾਈਟੀ ਆ, ਜਰਸੀ ਜੁਰਸੀ ਸਭ ਕੁਝ ਹੈਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਹੋਰ ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm channel ਵੇਖਣ ਵਾਲੇ।
ਹੋਰ ਸੁਣਾਓ?
ਬਸ ਵਧੀਆ ਵਧੀਆ।
ਅਰੇ ਹਾਜ਼ਰੀ ਘੱਟ ਲੱਗਦੀ ਹੈ
ਅਰੇ ਅੱਜ ਵੀ ਔਖਾ ਹੀ ਕੰਮ, ਮੈਂ ਫੇਰ ਘੰਟੇ ਚ ਵਾਪਸੀ ਪਾਈ ਫੇਰ ਪਿੰਡੋਂ।
ਹੈਂ। ਅੱਛਾ, ਉਹ ਕੀ ਕਰੇ ਤੇ ਟਾਈਮ ਵਿਆਹ ਮੂੰਹ ਕੰਮ ਨਾ।
ਹਾਂ, ਥੋੜਾ ਆ ਬਸ ਬਸ ਤਾਂ ਕਰਕੇ ਥੋੜਾ ਜਿਹਾ ਕੰਮ ਜਿਹਾ ਵਾ, ਉਹਦੇ ਕਰਕੇ ਜਾਣਾ ਪੈਂਦਾ।
ਬਿਲਕੁਲ ਜੀ ਬਿਲਕੁਲ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਹੋਰ ਸੁਣਾਓ ਫਿਰ, ਕਿੰਨੀਆਂ ਅੱਜ ਫਿਰ?
ਅੱਜ ਪੰਜ ਸੰਦੀਪ ਜੀ ਅੱਜ।
ਪੰਜ ਵਜੇ ਹੈ ਆ, ਵੱਡੀਆਂ ਜਾਨਵਰ ਕੱਢ ਕੇ ਲੈ ਗਏ।
ਹਾਂਜੀ। ਅੱਜ ਲੇਵੇ ਹੀ ਆ ਕਿ ਜਿੱਦਾਂ ਆ ਦਿੰਦੇ ਰੇੜੇ ਲੇਵੇ, ਉਹ ਚੀਜ਼ ਹੀ ਆ ਲੇਵੇ ਹੈ।
ਹਾਂ ਵਾਕਈ ਲੈ ਕਰੀ ਚਲੋ ਫਿਰ, ਲੱਗੀ ਜਰਸੀ ਤੋਂ ਆ ਜਾਓ ਫਿਰ।
ਹਾਂ ਕਰੀਏ ਜੀ।
ਗੱਬਣਾ?
ਨਹੀਂ, ਸੂਈ ਸੂਈ ਸਵੇਰ ਦੀ ਇਹ ਵੀ,
ਨਹੀਂ ਸੂਈ ਸੰਦੀਪ ਜੀ।
ਅੱਛਾ, ਅੱਜ ਹੀ ਸੂਈ ਆ।
ਅੱਜ ਹੀ ਮਾਲ ਸਾਰਾ ਸੋਇਆ ਵਾ, ਤਾਜ਼ਾ ਹੀ ਆ ਸਾਰਾ ਹੀ।
ਲੈ ਵੀ ਸ਼ੰਭੂ ਵਿਖਾ ਰਹੇਗਾ ਥਾਂ ਲੇਵਾ।
ਹਾਂ,
ਹੁਣ ਕਿੰਨਾ ਕਰ ਜੂ ਬਾਈ ਜੀ ਫਿਰ ਇਹ?
ਦੁੱਧ ਸੰਦੀਪ ਭਾਈ ਲੇਵੇ ਦਾ ਕੋਈ ਹਿਸਾਬ ਲਾਵੇ,
ਜੀ ਕੋਈ ਲੇਵੇ ਦਾ ਹਿਸਾਬ ਤਾਂ ਆਪੇ ਲਾ ਲੇ ਕੋਈ।
ਹੈਂ
ਦੁੱਧ ਕਿੰਨਾ ਕਰ ਦੂ, ਪੰਦਰਾਂ ਕਰ ਜੂ, ਅਠਾਰਾਂ ਕਰ ਜੂ, ਬਾਰਾਂ ਕਰ ਜੂ, ਇਸ ਚੀਜ਼ ਦਾ ਨਹੀਂ ਪਤਾ।
ਹਾਂ, ਐਵੇਂ ਜਿਹੜੀ ਗੱਲ।
ਬਾਕੀ ਲੇਵੇ ਤੋਂ ਵੇਖ ਲਿਆ ਵੀ ਲੇਵਾ ਕਿੰਨਾ ਲੱਗਾ ਵੈੜ ਨੂੰ, ਬੂਥੀ ਬਾਤੀ ਸੋਹਣੀ ਲੱਗੀ ਆ।
ਹੂੰ ਹੂੰ ਨਹੀਂ ਚੰਗੀ ਵੇਲ।
ਹਾਂ,
ਚੁਆਈ ਚੁਈ ਕਿੰਨੀ ਨਿਕਲੀ ਆ?
ਬਿਲਕੁਲ ਓਕੇ
ਹਲੋ ਕਰਕੇ।
ਹੁਣ ਦੁੱਧ ਹੈ ਬੋਲਾ ਕਿੰਨਾ ਇਸ ਟਾਈਮ?
ਭਾਜੀ, ਆਪਾਂ ਸਵੇਰੇ ਤਿੰਨ ਚਾਰ ਕਿਲੋ ਚੋਈ ਆ, ਆਪਾਂ ਤੁਹਾਨੂੰ ਕਹਿ ਦਈਏ ਵੀ ਇਹ ਥੱਲੇ ਦਸ ਪੰਦਰਾਂ ਲੀਟਰ ਆ, ਵੀਹ ਲੀਟਰ ਆ, ਐਵੇਂ ਝੂਠ ਮਾਰਨਾ ਨਹੀਂ, ਠੀਕ ਆ।
ਅੱਛਾ ਠੀਕ ਹੈ। ਹਾਂ
ਆਪਣੇ ਲੇਵੇ ਦੇ ਹਿਸਾਬ ਨਾਲ ਵੀ ਵੇਲੇ ਪੰਦਰਾਂ ਪਾ ਜੇ, ਸੋਲਾਂ ਪਾ ਜੇ, ਜਦੋਂ ਆਪਾਂ ਸਾਰੀ ਖਾਲੀ ਨਹੀਂ ਕੀਤੀ ਤਾਂ ਐਵੇਂ ਗਰੰਟੀਆਂ
ਬਿਲ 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 ਖਾਲੀ ਅਜੇ ਕੀਤੀ ਨਹੀਂ।
ਹਾਂ, ਨਹੀਂ ਖਾਲੀ ਨਹੀਂ ਕੀਤੀ।
ਦੇਣ ਦਾ ਕੋਈ ਫਾਇਦਾ ਨਹੀਂ ਆ।
ਬੋਲੋ ਫਿਰ।
ਬਾਕੀ ਇਹ ਵੀ ਹੈ ਸੋਹਣੀ ਆ, ਬੂਥੀ ਬਾਥੀ ਸੋਹਣੀ ਲੱਗੀ ਆ
ਹਾਂ
ਸੰਦੀਪ ਜੀ, ਗੱਲ ਇਦਾਂ ਵੀ ਮੁੱਲ ਸਾਰਿਆਂ ਦੇ ਇੱਕੋ ਹੀ ਕਰ ਦੇਣਾ,
ਅੱਛਾ, ਇੱਕੋ ਕਰ ਦੇਣਾ ਮੁੱਲ ਅੱਜ
ਅੱਜ।
ਇੱਕੋ ਕਰ ਦੇਣਾ।
ਹਾਂ,
ਕਮਾਲ ਹੋ ਗਈ
ਸਤਵੰਜਾ ਚੋਂ ਦੋ ਸੌ ਦੋ ਸੌ ਰੁਪਇਆ ਛੋੜ ਹੀ ਕਰਾਂਗੇ ਜੀ ਸਾਰੀਆਂ ਚੋਂ।
ਸਾਰਿਆਂ ਦੀ। ਇਹ ਵਹਿੜਾ ਬਹੁਤ ਵੱਡੇ ਵੱਡੇ ਯਾਰ ਦਾ
ਇੱਕ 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 ਹਾਂ
ਹੈ ਤੇ ਵੱਡੀਆਂ ਆ, ਕੋਈ ਨਹੀਂ, ਜਾਣ ਦੋ ਤੁਸੀਂ ਅੱਜ,
ਹੈ,
ਠੀਕ ਹੈ ਜੀ।
ਜਾਣ ਦੋ, ਕੋਈ ਗੱਲ ਨਹੀਂ ਆ।
ਮਤਲਬ ਕੰਮ ਓਕੇ ਜੇ ਕਰ ਲਿਆ।
ਓਕੇ।
ਹਾਂ, ਉਹ ਲੈ ਜਵਾ, ਠੀਕ ਹੈ ਜਿਹੜਾ ਵੀ ਮਤਲਬ।
ਹਾਂ,
ਲੋ ਵੀ ਵੇਖ ਲਓ ਨਾ, ਸਾਰੀਆਂ ਬੈੜ ਬੜੀਆਂ ਚੰਗੀਆਂ ਐ ਟੌਪ ਦੀਆਂ, ਤੇ ਹੈ ਵੀ ਪਾਸ ਸਤਵੰਜਾ
ਹਾਂ ਹਾਂਜੀ ਹਾਂਜੀ, ਥਾਂ ਲੇਵੇ ਵਾਲੀਆਂ
ਚੜ੍ਹਦੀ ਤੋਂ ਚੜ੍ਹਦੀ ਆਉਣੀ ਆ, ਲੇਵਾ ਵੀ ਚੜ੍ਹਦੀ ਤੋਂ ਚੜ੍ਹਦਾ ਹੀ ਆਉਣਾ।
ਆ। ਬੈੜੀਆਂ ਵੀ ਲੈ ਜਾਣੀ ਭੈਣੇ ਪੁੱਤੇ, ਬੈੜੀਆਂ ਅੱਜ ਚੱਲਣ ਦੇ।
ਹਾਂ, ਬਸ ਬਸ।
ਜਾਂ ਹਾਂ ਵੈੜੀ ਫਿਰ
ਇਹ ਵੀ ਤਾਜੀ ਸੂਈ ਆ ਇਹ।
ਇਹ ਵੀ ਤਾਜੀ ਸੂਈ ਆ।
ਹਾਂ, ਇਹ ਕੱਲ ਦੀ, ਇਹ ਵੀ ਸਤਵੰਜਾ ਸਤਵੰਜਾ ਹੀ।
ਰੇਟ ਸਾਰੇ ਸਤਵੰਜਾ ਸਤਵੰਜਾ ਹੀ ਆ।
ਸਤਵੰਜਾ ਹੀ ਚੱਲੂ। ਇਹ ਭਾਈ ਥੋੜਾ ਜਿਹਾ ਨਾ ਗਾਣੇ ਨਾ ਲੱਪਾ ਲਿਆ ਥੋੜਾ ਜਿਹਾ, ਲੱਪਾ ਲਿਆ
ਵੇਖ ਲਓ, ਸਤਵੰਜਾ ਹੀ ਚੱਲਣਗੀਆਂ। ਹੈਂ
ਵੈੜ ਨੇ ਥੋੜਾ ਲੱਪਾ ਲਿਆ ਵਾ,
ਥੋੜਾ ਜਿਹਾ।
ਅੱਛਾ
ਤਾਜੀ ਸੂਈ ਆ ਵੀ, ਕੱਲ ਦੀ ਸੂਈ, ਉਹਦੇ ਕਰਕੇ ਥੋੜਾ ਲੱਪਾ ਗਿਆ, ਡੰਗਰ ਨਹੀਂ ਪੱਟਾ ਚੁੱਕਦੇ ਛੇਤੀ।
ਹਾਂ
ਬਾਕੀ ਥਣ ਚਵਾ ਦੀ ਓਕੇ ਆ।
ਬਸ ਠੀਕ ਆ, ਚੱਲਣ ਦੋ ਕਰਾਂ ਦੇ। ਲੋ ਮਾਰਾ ਨਾ ਚੱਕੀ, ਚਲੋ ਫੱਟੇ ਟਾਈਮ ਸਰੇ। ਬੱਚਾ ਮਗਰ
ਇਹਦੇ ਮਗਰ ਵਛਾ,
ਇਹਦੇ ਮਗਰ ਵੱਛਾ ਜੀ।
ਇਹ ਵੀ ਸਤਵੰਜਾ ਹੀ,
ਇਹ ਵੀ
ਇਹ ਵੀ
ਦੋ
ਸਤਵੰਜਾ ਦੇ।
ਸਤਵੰਜਾ ਹੀ, ਦੋ ਸੌ ਛੋੜ ਦੇ
ਸੌ ਹੀ ਛੋਟ ਕਰਨੀ ਬਾਈ ਹੁਣੇ ਕਹਿੰਦੇ ਆ।
ਹਾਂਜੀ ਹਾਂਜੀ।
ਤੇ ਆਹ ਵੇਖੋ ਵੈੜ ਕਿੱਡੀ, ਇਹ ਦੁੱਧ ਕਿੰਨਾ?
ਬਾਈ ਕਿਲੋ ਬੋਲਾ ਤੇ ਵੱਛੀ ਮਗਰ ਵੇਖ ਲਓ ਬ੍ਰਾਂਡ ਕਿਦਾਂ ਦਾ।
ਬੋਲਾ ਥੱਲੇ।
ਲੋ ਜੀ ਆ ਵਛੀ ਆ, ਬਾਈ ਕਿਲੋ
ਹਾਂ, ਵੱਛੀ ਤੇ
ਤੇ ਇੱਕ ਇੱਕ
ਬੋਲਾ ਹੀ ਆ।
ਤਿੰਨ ਦਿਨ ਹੋ ਗਏ ਇਹਨੂੰ।
ਇੱਕ ਥਾਂ ਦੇ ਵਿੱਚੋਂ ਸੰਦੀਪ ਜੀ ਕੋਈ ਦਸ ਪੰਦਰਾਂ ਧਾਰਾਂ ਆਉਂਦੀਆਂ, ਵੀਹ ਧਾਰਾਂ
ਪਰਲੇ ਦੇ।
ਪਰਲਾ ਮਗਰਲਾ
ਪਰਲੇ ਥਾਂ ਤੇ,
ਅੱਛਾ ਪਰਲਾ
ਪਰਲੀ ਸਾਈਡ ਦਾ। ਹਾਂ,
ਭਾਵੇਂ ਕੋਈ ਕੱਲਰ ਲਾ ਲੇ, ਭਾਵੇਂ ਕੋਈ ਅੱਧਾ ਥਾਂ ਲਾ ਲੇ, ਜਿੱਦਾਂ ਕੋਈ ਮਰਜ਼ੀ ਲਾ ਲੇ।
ਦੋ ਰੋਕ ਰਹੇ।
ਤੇ ਜੇ ਚੱਲ ਪਿਆ ਥਣ ਤੇ ਕਿਸੇ ਦੀ ਕਿਸਮਤ ਆ।
ਲੋ ਜੀ ਵੈੜ ਵੇਖੋ ਕਿੱਡੀ ਵੱਡੀ ਆ ਤੇ ਬਾਈ ਕਿਲੋ ਬਿਲਕੁਲ ਬੋਲਾ ਹੀ ਆ ਬਾਈ ਕਿਲੋ।
ਹਾਂ, ਉਦਾਂ ਸੰਦੀਪ ਜੀ ਜੇ ਚਾਰ ਥਣ ਹੁੰਦੇ ਫਿਰ ਲੱਖ ਦੀ ਸੀ। ਹਾਂ, ਬਾਈ ਲੀਟਰ ਮਿਣਵਾ ਹੋਊਗਾ।
ਹੁਣ ਵੇਖ ਲਓ ਤੁਸੀਂ ਆਪ।
ਵਾਹ ਜੀ ਵਾਹ, ਵਾਹ।
ਇਧਰੋਂ
ਕਾਲੂ ਮੈਂ ਕਿਹਾ ਫਿਰ ਇਹੋ ਜਿਹੀ ਵੈੜਾ ਫਿਰ ਤਾਂ
ਥਣ ਥੁਣ ਵਿਖਾ ਲਓ, ਨਾੜਾਂ ਵੇਖ ਲਓ ਚਮਕਦੀਆਂ ਕਿਦਾਂ ਆ।
ਹੈ। ਨਹੀਂ ਨਹੀਂ, ਠੀਕ ਹੈ ਫਿਰ।
ਹਾਂਜੀ,
ਕੱਦ ਵੀ ਭਾਜੀ ਫੁੱਲ ਆ, ਇਹ ਨਹੀਂ ਵੀ ਛੋਟੀ ਜਿਹੀ ਭੇਚਿਆ ਕੋਈ।
ਪੂਰੀ ਵੱਡੀ, ਪੂਰੀ ਵੱਡੀਆਂ ਵੈੜਾਂ ਇਹਨਾਂ ਹੁਣ। ਇਹ ਵੀ ਸਤਵੰਜਾ ਹਜ਼ਾਰ ਦੀ,
ਚੱਲ ਪੁੱਤ, ਚੱਲ ਚੱਲ। ਇਹ ਵੀ ਸਤਵੰਜਾ ਦੀ,
ਸਤਵੰਜਾ ਦੀ ਜੀ।
ਦੋ ਸੌ ਹੀ।
ਸਤਵੰਜਾ, ਦੋ ਸੌ ਹੀ ਛੋਟ ਆ।
ਜੇ ਚੌਥਾ ਥਾਣ ਹੁੰਦਾ ਤੇ ਇੱਕ ਲੱਖ ਦਸ ਦੀ ਸੀ।
ਉਹ ਚੱਲ ਅਸੀਂ ਫਿਰ ਵੀ ਨਹੀਂ ਦੇਣੀ, ਅਸੀਂ ਨੱਬੇ ਦੀ ਦੇ ਦੇਣੀ ਸੀ, ਅਸੀਂ ਫਿਰ ਵੀ ਨੱਬੇ ਦੀ ਦੇਣੀ।
ਹਾਂ, ਦੋ ਨਹੀਂ ਨਹੀਂ ਕੋਈ ਹਾਂ ਨਹੀਂ, ਠੀਕ ਹੈ ਫਿਰ।
ਹਾਂਜੀ,
ਚੱਲਣ ਤੇ ਫਿਰ ਜਾਣਗੀਆਂ ਵੇ ਕਿ ਡੇਰੀ ਜਾਂਦੀ ਹੈ ਕਿ ਉੱਠਦੀਆਂ।
ਇਹ ਜਾਈਆਂ ਲੈ ਤੇ
ਹਾਂ ਹਾਂ, ਬੱਚਾ ਨਾ ਬੱਚੀ ਬੱਚੀ
ਇਹ ਵੱਛੀ ਵੱਛੀ
ਇਹਦੇ ਮਗਰ ਵਛੀ ਆ ਜੀ, ਵਛੀ ਡੱਬੀ ਵਛੀ।
ਬੱਚੀ ਮਗਰ ਬੱਚੀ ਬੜੀ ਇੰਪੋਰਟੈਂਟ ਆ ਗਈ ਹੈ।
ਹਾਂ ਹਾਂ, ਇਹ ਵੈੜ ਸਵੇਰੇ ਸੂਈ ਆ, ਇਹਦਾ ਉਹ ਬੱਚਾ, ਹਾਂ, ਇਹਦੇ ਮਗਰ ਵਛਾ।
ਤੇ ਆਹ ਅੱਛਾ, ਅੱਜ ਹੀ ਸੂਈ।
ਤੇ ਵੈੜ ਵੇਖ ਲਓ, ਬਾਕੀ ਤੁਸੀਂ ਇਹਦਾ ਵੀ ਲੇਵਾ ਲੂਵਾ ਵੇਖ ਲਓ।
ਲੈ ਜੀ, ਇਹ ਵੀ ਵੇਖ ਲਓ, ਇਹ ਵੀ ਵੈੜ ਵੀਹ ਕਿਲੋ ਵਾਲੀ।
ਹਾਂ,
ਇਹ ਵੀ ਸਤਵੰਜਾ ਹੀ,
ਇਹ ਵੀ ਸਤਵੰਜਾ ਸੰਦੀਪ ਜੀ, ਇਹ ਵੀ ਦੋ ਸੌ ਹੀ
ਇਹ ਵੀ ਸਤਵੰਜਾ ਜੀ।
ਇਹ ਵੀ ਸਤਵੰਜਾ, ਦੋ ਸੌ ਹੀ ਛੋੜ ਹੀ।
ਛੋਟ ਆ। ਹਾਂਜੀ,
ਇਹ ਬਣਨਗੇ ਪਟਾਕੇ। ਚੱਲਣ ਦੋ ਕਰਾਂ ਦੀ, ਲੈ ਚਲੋ ਕਰਾਂ ਜੀ, ਦੋ ਸੌ ਛੋੜ ਹੀ।
ਦੋ ਸੌ ਛੋਟ ਸਤਵੰਜਾ ਜੋ। ਆਹ ਬੱਚਾ ਬੈਠਾ ਜਿਹਦਾ, ਆਹ
ਬਸ ਠੀਕ ਹੈ। ਹਾਂਜੀ,
ਮੇਲਾ ਲਾਤਾ ਅੱਜ ਤੇ।
ਬੱਚਾ ਜਿਹਦਾ ਕਾਲਾ।
ਬਸ ਠੀਕ ਆ।
ਹਾਂ,
ਇੱਕ ਹੋਰ ਆਉਣ ਲੱਗੀ ਸਤਵੰਜਾ ਦੀ, ਆ ਵੀ ਸਤਵੰਜਾ ਦੀ।
ਹੈਂ, ਇਹ ਵੀ ਸਤਵੰਜਾ ਦੀ?
ਨਹੀਂ ਨਹੀਂ, ਇਹ ਨਹੀਂ ਸਤਵੰਜਾ, ਇਹ ਸੰਦੀਪ ਜੀ ਪੈਂਤੀ ਹਜ਼ਾਰ ਦੀ।
ਨਹੀਂ, ਇਹ ਇਹਦਾ ਘੱਟ ਹੈ, ਪੈਂਤੀ ਹਜ਼ਾਰ ਦੀ। ਉਹ ਤੋਕੜ ਤੋਕੜ ਵੇਖੀ ਸੀ।
ਹਾਂ, ਵੱਛੀ ਮਗਰ ਤੋਕੜ ਗੱਭਣ ਵੇਗੀ ਆ।
ਅਸੀਂ ਤਾਂ ਸਾਰੇ ਸਤਵੰਜਾ ਦੇ ਕੀਤੇ ਆ ਸੰਦੀਪ ਜੀ, ਤੁਸੀਂ ਤਾਂ ਇੱਕ ਪੈਂਤੀ ਕਰਤੀ ਵਿੱਚ।
ਚਲੋ ਚਲੋ, ਨਹੀਂ, ਇਹਦਾ ਫਿਰ ਧੱਕਾ ਤੁਹਾਡਾ,
ਉਹ ਫਿਰ
ਹਾਂ,
ਇਹਦਾ ਧੱਕਾ ਹੋਣ ਲੱਗੇ ਬਾਹਲਾ।
ਧੱਕਾ ਹੋ ਜਾਂਦਾ। ਹਾਂ, ਇਹਦੇ ਮਗਰ ਵੱਛੀ ਡੱਬੀ ਜੇ।
ਅੱਛਾ, ਲਓ ਜੀ,
ਹਾਂ, ਡੱਬੀ ਵੱਛੀ ਦਿੱਤੀ ਆ ਨੇ।
ਅਸੀਂ ਤਾਂ ਅਸੀਂ ਅਸੀਂ
ਇਹ ਕਿੰਨੇ ਦੀ ਆ?
ਇਹ ਪੈਂਤੀ ਦੀ ਦੇ ਦਾਂਗੇ।
ਇਹ ਪੈਂਤੀ ਹਜ਼ਾਰ, ਦੋ ਸੌ ਹੀ ਛੋੜ।
ਹਾਂ, ਨਹੀਂ ਚੱਲ ਪੰਜ ਸੌ ਹੀ ਕਰ ਦਾਂਗੇ, ਇਹ ਚੋਂ ਪੰਜ ਸੌ ਕਰ ਦਾਂਗੇ।
ਚਲੋ ਪੰਜ ਪੰਜ ਸੌ ਹੀ ਕਰਦੇ ਬਸ, ਠੀਕ ਹੈ।
ਅਸੀਂ ਤਾਂ ਸੰਦੀਪ ਜੀ ਸਤਵੰਜਾ ਦੇ ਕੀਤੀਆਂ ਸਾਰੀਆਂ।
ਆ ਜਾਓ ਕਰਾਂ ਦੀ। ਨਹੀਂ, ਠੀਕ ਹੈ ਫਿਰ।
ਨਹੀਂ, ਬਾਕੀ ਇਹ ਆ ਵੀ ਲੇਵਾ ਲੂਆ ਸੋਹਣਾ ਲੱਗਾ ਇਹਨੂੰ ਵੀ।
ਨਹੀਂ, ਠੀਕ। ਐਂਡ ਵਾਲਾ ਪੀਸ ਹੀ ਆ, ਐਂਡ ਵਾਲਾ ਪੀਸ ਹੀ ਆ ਜੀ।
ਹਾਂ, ਐਂਡ ਵਾਲਾ ਜੀ, ਐਂਡ ਵਾਲਾ। ਹਾਂ
ਹੁਣ ਭਾਅ ਵੇਖ ਲਓ ਬਾਈਆਂ ਦੇ ਕਿਹੋ ਜਿਹੇ ਆ। ਤੇ ਆ ਵੱਛੀ ਆ, ਦੋ ਵੱਛੀਆਂ ਆ ਗਈਆਂ
ਇਹਦੇ ਮਗਰ ਵਛੀ ਜੇ ਆ ਡੱਬੇ ਰੰਗ ਦੀ ਜੀ। ਠੀਕ ਹੈ ਜੀ।
ਹਾਂ,
ਤੇ ਗਾਂ
ਹਾਂਜੀ ਹਾਂਜੀ,
ਦੋ ਦੋ ਵੱਛੀਆਂ ਤੇ
ਤਿੰਨ ਵੱਛੇ।
ਤਿੰਨ ਵਛੇ ਜੀ।
ਤਿੰਨ ਵੱਛੇ।
ਚਲੋ, ਤੇ ਬਹਿਣਾ ਵੇਖ ਲਓ ਹੁਣ ਬਾਈਆਂ ਦੇ ਕਿਹੜੇ ਕੱਦ ਵਾਲੀਆਂ, ਪੰਜਾਹ, ਸਤਵੰਜਾ, ਸਤਵੰਜਾ, ਸਤਵੰਜਾ ਤੇ ਪੈਂਤੀ।
ਹਾਂਜੀ
ਤੇ ਵੇਖ ਲਓ ਹੁਣ ਮੇਰਾ ਵੀ ਇੱਥੇ ਆਓ, ਬਾਕੀ ਚੁਆਈ ਕਰੋ। ਵਾਰ ਵਾਰ ਇਹੀ ਬੇਨਤੀ ਕਰਦੇ ਨੇ, ਆਦੀ ਤਸੱਲੀ ਲੈ ਕੇ ਜਾਓ।
ਹਾਂ, ਤਸੱਲੀ ਕਰੋ ਜੀ, ਤਸੱਲੀ।
ਚਲੋ ਹਨਾ ਜੀ,
ਹਾਂ, ਜਿਹੜਾ ਗੱਭਣ ਉਹਨੂੰ ਪਾਸ, ਜਿਹੜਾ ਸੂਇਆ ਵਾ ਉਹਨੂੰ ਚੋ ਕੇ ਲੈ ਜਾਣ।
ਬਸ ਚਲੋ। ਹੋਰ ਬਾਈ ਜੀ
ਵਾਹ, ਵਧੀਆ।
ਵਧੀਆ ਵਧੀਆ ਜੀ।
ਬੋਲੋ ਫਿਰ ਨੰਬਰ।
ਤੇ ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ। ਸਤਿ ਸ਼੍ਰੀ ਅਕਾਲ।